ਕਮੇਟੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਮੰਗਲ ਬਦਲਤੇ ਓਕੇ ਜੀ ਮੰਗਲ ਹੁੰਦਾ ਜੇ ਮੈਂ ਨਾਮ ਬੋਲਦਾ ਹਾਂ ਤੇ ਸ਼ਾਇਦ ਗੁਰੂ ਗ੍ਰੰਥ ਸਾਹਿਬ ਦੇ 563 ਵਰੀ ਮੰਗਲ ਆਉਂਦਾ ਜਿਹੜਾ ਇੱਕ ਓਮਕਾਰ ਸਤਗੁਰ ਪ੍ਰਸਾਦ ਇੱਕ ਓਮਕਾਰ ਸਕਨਾ ਅੰਤਰਤਾਪੁਰ ਗੁਰਪ੍ਰਸਾਦ 563 ਤੇਦੇ ਵਿੱਚੋਂ ਸ਼ਾਇਦ ਜੇ ਮੈਂ ਨਾਮ ਹੁਣ ਬੋਲਦਾ ਹਾਂ ਤਾਂ 53 ਵਰੀ ਜਿਹੜਾ ਉਹ ਪਹਿਲਾਂ ਆਉਂਦਾ ਠੀਕ ਹੈ ਜੀ ਜਿਵੇਂ ਸੋਧਾਰ ਰਾਗ ਆਸਾ ਮਹੱਲਾ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੋਧਾਰ ਤੇ ਰਾ ਕੇ ਹਾ ਸੋ ਕਰਕੇ ਹਾ ਇਹਨਾਂ ਇੱਥੋਂ ਝੁੱਕ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਪਹਿਲਾਂ ਲਿਖ ਕੇ ਫੇਰ ਉਹ ਲਿਖਤਾ ਸੋਧਾਰ ਰਾਗਾਸਾ ਮਹੱਲਾ ਪਹਿਲਾ ਹਾਂਜੀ ਤੇ ਮੰਗਰ ਬਦਲਦੇ ਇਹ ਫਿਰ ਪ੍ਰਕਾਸ਼ ਉਹਦਾ ਸਰੂਪ ਇੰਨੇ ਨਹੀਂ ਸੀ ਪਿੰਡਾਂ ਚ ਹੁੰਦੇ ਇੱਕ ਗੁਰਦੁਆਰੇ ਚ ਇੱਕ ਦੋ ਸਰੂਪ ਹੀ ਹੁੰਦੇ ਸੀ ਬਸ ਉਹ ਵੀ ਲੜੀਵਾਰ ਹੁੰਦੇ ਸੀ ਉਹ ਸਰੂਪ ਜਿਹੜਾ ਸੀ ਦਮੇਲੀ ਵਾਲੇ ਮਹਾਂਪੁਰਖਾਂ ਨੇ ਪ੍ਰਕਾਸ਼ ਕੀਤਾ ਅਖੰਡ ਪਾਠ ਸਾਹਿਬ ਰੱਖਣ ਲਈ ਹੁਕਮਨਾਮਾ ਆਇਆ ਤੇ ਉਹ ਉਹ ਲੋਗ ਗ੍ਰੰਥੀ ਜਿਹੜੇ ਹੁੰਦੇ ਸੀ ਉਹ ਪੜੇ ਹੁੰਦੇ ਸੀ ਉਹ ਮੰਗਲ ਦਾ ਫਰਕ ਪੈ ਗਿਆ ਉਹਨਾਂ ਨੇ ਫਿਰ ਅਰਦਾਸ ਹੋ ਚੁੱਕੀ ਸੀ ਪਾਠ ਕਰਕੇ ਮੁੜ ਕੇ ਸੰਤ ਜਵਾਲਾ ਸਿੰਘ ਮਹਾਰਾਜ ਜੀ ਨੂੰ ਦੱਸਿਆ ਸੁਣੇ ਹੋਣੇ ਤੁਸੀਂ ਹਰਖੋ ਵਾਲੀ ਬ੍ਰਹਮ ਗਿਆਨੀ ਸਾਹਿਬ ਜੀ ਸਤਿ ਸ਼੍ਰੀ ਅਕਾਲ ਬਾਬਾ ਜੀ ਹਾਂ ਦੇ ਕੋ ਟਾਈਮ ਹੈ ਕਿ ਨਹੀਂ ਹਾਂਜੀ ਹਾਂਜੀ ਬਾਬਾ ਜੀ ਇਹ ਇਦਾਂ ਦੇ ਵਿਚਾਰ ਲਈ ਤਾਂ ਪੂਰਾ ਹਾਂਜੀ ਬਿਲਕੁਲ ਉਹ ਫਿਰ ਮਹਾਪੁਰਖਾਂ ਨੇ ਸੰਤ ਮਹਾਰਾਜ ਬਾਬਾ ਗਰਬਜਨ ਸੋਨਾ ਦੇ ਨਾਲ ਮਿਲੇ ਜਾ ਕੇ ਇਹ ਗਿਆਨੀ ਜੀ ਹਾਂਜੀ ਆ ਗੱਲ ਹੋਈ ਆ ਤੁਸੀਂ ਬਾਣੀ ਦੇ ਗਿਆਤ ਆ ਜੋ ਠੀਕ ਹੈ ਜੀ ਪਿੰਡ ਵਾਲੇ ਤੁਹਾਨੂੰ ਬਾਣੀ ਦਾ ਪਤਾ ਕਿਉਂਕਿ ਉੱਥੇ ਲਿਖੇ ਜਾਂਦੇ ਫਿਰ ਉਹਨਾਂ ਨੇ ਦੇਖਿਆ ਹਾਂਜੀ ਫਿਰ ਮਾਸਟਰ ਤਾਰਾ ਸਿੰਘ ਹੋ ਜਾਂਦੇ ਆ ਠੀਕ ਹੈ ਜੀ ਉਦੋਂ ਕਾਲੀ ਦਲ ਦੇ ਵੀ ਪ੍ਰਧਾਨ ਸੀ ਸ਼੍ਰੋਮਣੀ ਕਮੇਟੀ ਦੇ ਵੀ ਪ੍ਰਧਾਨ ਸੀ ਮਾਸਟਰ ਤਾਰਾ ਸਿੰਘ ਸਭ ਤੋਂ ਪਹਿਲਾਂ ਹਨ ਉਹਨਾਂ ਨੇ ਕੋਈ ਨਹੀਂ ਸੁਣੀ ਓਕੇ ਜੀ ਫਿਰ ਸੰਤ ਸਮਾਜ ਬਣਦਾ ਓਕੇ ਜੀ 52 ਮਹਾਤਮਾ ਉਹਦੇ ਵਿੱਚ ਹੁੰਦੇ ਆ ਉਸ ਮੌਕੇ ਦੇ ਠੀਕ ਹੈ ਜੀ ਵੀ ਆਪਾਂ ਇਹ ਠੀਕ ਕਰਾਈਏ ਹਾਂ ਜੀ ਗੋਨਜਾ ਮਹਾਤਮਾ ਦੇ ਵਿੱਚ ਜਿਹੜੇ ਉਸ ਮੌਕੇ ਪ੍ਰਧਾਨ ਬਣਾਏ ਗਏ ਸੰਸਮਾਜ ਦੇ ਸੰਤ ਹਰੀ ਸਿੰਘ ਜੀ ਕੋਹਾਰਪੁਰ ਵਾਲੇ ਮਾਲਪੁਰ ਵਾਲੇ ਜਿਨ੍ਹਾਂ ਤਖਤ ਕੇਸਗੜ ਦਾ ਸਾਥ ਦੀ ਸੇਵਾ ਕਰਾਈ ਓਕੇ ਜੀ ਉਹ ਬਿਰ ਵੱਡੀ ਉਮਰ ਦੇ ਸੀ ਉਹਨਾਂ ਨੂੰ ਸਤਿਕਾਰ ਦਿੱਤਾ ਗਿਆ ਹਾਂਜੀ ਸੰਤ ਰਿਸ਼ਰ ਸਿੰਘ ਜੀ ਮਹਾਰਾਜ ਰਾੜੇ ਵਾਲੇ ਹਾਂਜੀ ਉਹ ਬਣਾਏ ਗਏ ਵੇ ਨਾਮ ਭੁੱਲ ਜਾਵੇਂ ਤੇ ਬਾਬੇ ਕਲੇਰਾਂ ਵਾਲੇ ਵੀ ਛੋਟੇ ਬਾਬਾ ਐਸਰ ਸਿੰਘ ਜੀ ਲੈ ਆਦੇਗੇ। ਸੰਤ ਸੁੰਦਰ ਸੁਣਾ ਦੇ ਭਰਾਤਾ ਬਾਬਾ ਇੰਦਰ ਸਿੰਘ ਨੇ। ਪਾਉ ਪੰਜ ਸੱਤ ਜਿਹੜੇ ਬਣਾਉਂਦੇ ਬਣਾਏ। ਹਾਂਜੀ। 14 ਸਾਲ ਮਾਸਟਰ ਜੀ ਦੇ ਨਾਲ ਝਗੜਾ ਚੱਲਿਆ ਸੰਸਮਾਜ ਦਾ ਪਰ ਇਹ ਮੰਨਣ ਕਿ ਨਹੀਂ ਆਇਆ ਬਹਾਮਣ। ਤਾਂ ਮਲ ਕਰਾਉਣ ਵਾਲੀ। ਹਾਂ। ਇਹ ਕਹਿੰਦਾ ਕੰਨੀ ਫੜਨੇ ਆਏ ਨਾ ਫੜੇ ਤਾਂ ਐ ਫੜ ਲੈ। ਆਹ ਜਵਾਬ ਦਿੱਤਾ ਇਹਨੇ। ਓਕੇ ਜੀ। ਫੇਰੇ ਸੰਤ ਫਦੇ ਸੁਣਦਾ ਤੇ ਮਾਸਟਰ ਜੀ ਦਾ ਜਦੋਂ ਫਰਕ ਪੈ ਜਾਂਦਾ ਦੋ ਢੜੇ ਬਣ ਜਾਂਦੇ ਆ ਪਿੰਡ ਨਹੀਂ ਜੋੜ ਮੇਲਾ ਭਾਦਰੋਂ ਦਾ ਵਾ ਸੰਤ ਫਦੇ ਸੁਣੀ ਉੱਥੇ ਜਾਂਦੇ ਆ ਉੱਥੇ ਜਾ ਕੇ ਫਿਰ ਉਹ ਮਹਾਂਪੁਰਖਾਂ ਨੂੰ ਕਹਿੰਦੇ ਮਹਾਂਪੁਰਖੋ ਮੇਰੀ ਤੇ ਕਿਰਪਾ ਕਰੋ ਮੇਰਾ ਮਾਸਟਰ ਨਾ ਪੈ ਗਿਆ ਮੇਰੀ ਜਿੱਤ ਹੋ ਜੇ ਸੰਤ ਮਹਾਰਾਜ ਕਹਿੰਦੇ ਬਾਬੇ ਦਰਵਜਨ ਸੁਣੀ ਸਤ ਜੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚੱਲੋ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਭਿੰਡਨੀ ਲਿ ਜਾ ਕੇ ਕਹਿੰਦੇ ਕੁਝ ਬਚਨ ਕਰਨ ਵਾਲੇ ਆ ਕਿਹੜਾ ਇੱਕ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਮੰਗਲ ਠੀਕ ਕਰਨੇ ਦੂਸਰਾ ਸ੍ਰੀ ਤਾਲ ਤਖਤ ਸਾਹਿਬ ਤੇ ਰਾਗ ਮਾਲਾ ਪੜਨੀ ਤੀਸਰਾ ਮਾਇਤੂ ਜੀ ਨੇ ਅਮਰਤ ਸੰਚਾਰ ਦੇ ਵਿੱਚ 40 ਪੌੜੀਆਂ ਆਨੰਦ ਸਾਹਿਬ ਦੀਆਂ ਦੇ ਥਾਂ ਤੇ ਪੰਜ ਪੜਨ ਲੱਗ ਪਿਆ ਉਹ ਪੂਰੀਆਂ 40 ਪੜਾਉਂਦੀ। ਹਾਂਜੀ। ਚੌਥਾ ਵਚਨ ਤਾਰ ਸੇਵਾ ਜਿਹੜੀ ਸ੍ਰੀ ਹਰਮੰਦਰ ਸਾਹਿਬ ਸਰੋਵਰ ਦੀ ਹੋਈ 47 ਤੋਂ ਪਹਿਲਾਂ ਦੀ ਹੋਈ ਆ। ਰੰਗ ਬਦਲ ਗਿਆ ਜਲ ਦਾ ਤਾਰ ਸੇਵਾ ਕਰਾਉਣੀ। ਠੀਕ ਹੈ ਜੀ। ਉਹਨਾਂ ਕਹੇ ਜੀ ਮੈਂ ਤਾਲ ਤੇ ਜਾਵਾਂ ਸਾਰੀਆਂ ਤਰਾ। ਅਰਦਾਸ ਕੀਤੀ ਗਈ ਪੰਜ ਪਿਆਰਿਆਂ ਤੋਂ ਇਹਦੇ ਵਿੱਚ ਬਾਬਾ ਠਾਕਰ ਸਿੰਘ ਜੀ ਬਾਬਾ ਪ੍ਰੇਮੀ ਜੀ ਕਰਤਾਰ ਸਿੰਘ ਜੀ ਸੰਤ ਕਰਤਾਰ ਸਿੰਘ ਜੀ ਸੰਤ ਪਰਮਜੀਤ ਸਿੰਘ ਜੀ ਤੇ ਵੈਦ ਕਰਤਾਰ ਸਿੰਘ ਵੈਦ ਨਰਿੰਦਰ ਸਿੰਘ ਜੀ ਤੇ ਪੰਜ ਮਹਾਂਪੁਰਖਾਂ ਨੇ ਅਰਦਾਸ ਕੀਤੀ ਠੀਕ ਹੈ ਜੀ ਸੰਤ ਫਤਿਹ ਸੌਂਦੀ ਜਿੱਤ ਹੁੰਦੀ ਆ ਜਿੱਤ ਹੋ ਗਈ 44 ਦਲ ਦੇ ਪ੍ਰਧਾਨ ਸੰਤ ਫਤੇ ਸਿੰਘ ਠੀਕ ਹੈ ਜੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੰਤ ਚੰਨਣ ਸਿੰਘ ਠੀਕ ਹੈ ਜੀ ਫਿਰ ਉਹਨਾਂ ਨੇ ਉਹਦਾ ਆਤੇ ਹਨ ਨਹੀਂ ਸੀ ਓਏ ਬੰਨੂ ਸੰਤ ਪਰਮਜੀਤ ਸਿੰਘ ਜੀ ਮਾਹਲਪੁਰ ਵਾਲੇ ਜਿਹੜੇ ਮਹਾਂਪੁਰਖਾਂ ਦੀ ਡੈਰੀ ਲਿਖਦੇ ਕੋਈ ਪੜਾਈ ਕਾਲਜ ਦਾ ਬਹੁਤ ਪੜ੍ਹੇ ਸੀ ਜਿਆਦਾ ਠੀਕ ਹੈ ਜੀ ਔਰ ਉਹਦੀ ਉਹ ਡੈਰੀ ਲਿਖਦੇ ਉਹਨਾਂ ਤੋਂ ਚਿੱਠੀਆਂ ਲਖਵਾਉਣੀਆਂ ਸੰਤ ਫਤੇ ਸੁਣਾਉਣਾ ਠੀਕ ਹੈ ਜੀ ਬਸ ਮਾਰਾ ਇਹ ਹੁਣ ਕਰੋ ਪੂਰੇ ਫੇਰ ਉਹ ਕਹਿੰਦੇ ਮਹਾਪੁਰਖੋ ਸ਼੍ਰੋਮਣੀ ਕਮੇਟੀ ਦੱਡੂਆਂ ਦੀ ਪਸੇਰੀ ਆ ਚਾਰ ਪਾਈ ਦੇ ਦੇਸ਼ੇ ਨਿਕਲ ਜਾਂਦੇ ਆ ਅਖੀਰ ਗੱਲ ਇਹ ਹੋਈ ਵੀ ਐ ਗੱਲ ਨਹੀਂ ਬਣਨੀ ਹਾਂਜੀ ਤੁਸੀਂ ਸੰਸਮਾਜ ਇਕੱਠਾ ਕਰੋ ਉਧਰੋਂ ਜਿੰਨੇ ਬਾਣੀ ਦੇ ਗਿਆਤਾ ਪ੍ਰੋਫੈਸਰ ਆ ਹਾਂਜੀ ਜਿਨ੍ਹਾਂ ਨੂੰ ਸੋਜੀ ਗੁਰਬਾਣੀ ਦੀ ਇਹ ਮੈਂ ਸ਼ੇਨ ਉਹ ਸਾ ਬਾਬਾ ਪ੍ਰੋਫੈਸਰ ਸ਼ਾਹ ਸਿੰਘ ਜੀ ਗੰਗਾ ਸਿੰਘ ਜੀ ਬਾਬਾ ਹੋ ਰਹੇ ਜਿੰਨੇ ਵੀ ਉਸ ਮੌਕੇ ਦੇ ਸੀ ਗੁਰਬਾਣੀ ਦੇ ਯਕੀਦਾਕਾਰ ਸੀ ਸੋਜੀਵਾਨ ਸੀ ਹਾਂਜੀ ਸਾਰੇ ਇਕੱਠੇ ਹੁੰਦੇ ਆ ਸਿੰਘ ਸਾਹਿਬ ਉਸ ਮੌਕੇ ਹਰਮੰਦਰ ਸਾਹਿਬ ਦੇ ਬਾਬਾ ਕੇ ਸਿੰਘ ਜੀ ਸੀ ਹੜ ਜਾ ਹੜ ਅਰੇ ਹੋ ਜਾ ਆ ਗੱਲ ਨਹੀਂ ਮਿਲਣੀ ਤੁਹਾਨੂੰ ਕਦੇ ਵੀ ਜਿਹੜੀ ਮੈਂ ਦੱਸਣ ਰਿਹਾ ਬਿਲਕੁਲ ਠੀਕ ਹੈ ਜੀ ਬਿਲਕੁਲ ਜੀ ਹੈ ਆਹ ਹੁੰਦਾ ਬਿਨਾਂ ਅਕਲ ਤੋਂ ਜੱਟ ਨੂੰ ਆਹ ਜੱਟ ਦੀ ਗੱਲ ਕਰਤੀ ਆਹ ਗੱਲ ਜਿਹੜੀ ਮੈਂ ਦੱਸਣੀ ਨਾ ਇਹਨਾਂ ਨੂੰ ਪਤਾ ਲੱਗੇ ਕਿ ਤੋ ਨਾ ਕੀ ਕਰੀ ਹਾਂ ਕਿੱਥੇ ਸੀ ਭੁੱਲ ਗਿਆ ਚੇਤ ਸੀ ਨਹੀਂ ਸੀ ਇਕੱਠੇ ਕਰ ਲੈ ਇਤਿਹਾਸ ਹਾਂ ਚੇਤ ਸੀ ਮੀਟ ਕੁੰਦੀ ਆ ਸਾਰਿਆਂ ਨੇ ਆਪ ਉਹ ਆਪਣੇ ਵਿਚਾਰ ਦੇ ਕੇ ਤੇ ਉਹ ਮੰਗਲ ਜਿਹੜੇ ਉਹਨਾਂ ਨੂੰ ਕਹੇ ਵੀ ਇਹ ਠੀਕ ਆ अच्छा जी ਜਿਹੜੇ ਸੰਸਾਰੀ ਵਿਦਿਆਲੇ ਸੀਗੇ ਪ੍ਰੋਫੈਸਰ ਠੀਕ ਹੈ ਜੀ ਜਦੋਂ ਸੰਤ ਕਰਵਜਨ ਸਿੰਘ ਪਿੰਡਰਾ ਵਾਲਿਆ ਦੀ ਵਾਰੀ ਆਈ ਹਾਂਜੀ ਉਹਨਾਂ ਨੇ 101 ਸਰੂਪ ਦਾ ਹਵਾਲਾ ਦਿੱਤਾ ਜਿਹੜੇ ਗੁਰੂ ਸਾਹਿਬ ਦੇ ਵੇਲੇ ਦੇ ਸੀ ਆਈ ਬੰਨੋਂ ਦੀ ਬੀੜ ਹਾਂਜੀ ਚਾਰ ਸਰੂਪ ਬਾਬੇ ਦੀਪ ਸੋਣਾ ਦੀ ਲਿਖਤ ਠੀਕ ਹੈ ਜੀ ਪੰਜਵੇਂ ਸਰੂਪ ਜਿਹੜੇ ਗੁਰੂ ਪੰਜਵੇਂ ਪਾਤਸ਼ਾਹ ਜੀ ਨੇ ਲਿਖਵਾਇਆ ਭਾਈ ਅਰਦਾਸ ਤੋਂ ਕਰਤਾਰਪੁਰ ਵਾਲੇ ਠੀਕ ਹੈ ਜੀ ਉਹ ਵੇ ਪਾਸ ਹੋਇਆ ਵੀ ਚਲੋ ਕਰਤਾਰਪੁਰ ਸਾਹਿਬ ਵਾਲੇ ਸਰੂਪ ਦੇ ਦਰਸ਼ਨ ਕਰੀਏ ਠੀਕ ਹੈ ਜੀ ਫਿਰ ਉੱਥੇ ਗਏ ਜਾਂ ਕੇ ਉਹ ਸਰੂਪ ਪ੍ਰਤਾਸ਼ ਕਰਵਾਇਆ ਸਿੰਘ ਸਾਹਿਬ ਗੈਨੀ ਚੇਸੰਗ ਨੇ ਹੁਕਮਨਾਮਾ ਲਿਆ ਤੇ ਜਿੱਥੇ-ਜਿੱਥੇ ਮੰਗਲ ਸੀ ਸਾਰੇ ਪੱਤਰੇ ਥਲ-ਥਲ ਕੇ ਦਰਸ਼ਨ ਕਰਾਇਆ ਵੀ ਦੱਸੋ ਇੱਥੇ ਪਹਿਲਾਂ ਲਿਖਿਆ ਕਿ ਮਗਰੋਂ ਲਿਖਿਆ ਫਿਰ ਸਭ ਨੂੰ ਮੰਨਣਾ ਪਿਆ ਫਿਰ ਉਹਨੇ ਥੇ ਵਿਚਾਰਿਆ ਵੀ ਅਸੀਂ ਤਾਂ ਕੋਈ ਕਰ ਨਹੀਂ ਸਕਦਾ ਹੁਣ ਤੁਸੀਂ ਭਿੰਡਰਾਂ ਵਾਲੇ ਕਰੋ ਉਹ ਫਿਰ 1 ਸਾਲ ਲੱਗਾ ਜੀ ਡਿਊਟੀ ਲੱਗੀ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਜਿਹੜੇ ਦੂਜੇ ਗੱਦੀ ਨਿਸ਼ੀਨ ਹੋਏ ਸੰਤ ਪਰਮਜੀਤ ਸਿੰਘ ਜੀ ਮਹਾਲਪੁਰ ਵਾਲੇ ਸੰਤ ਮੋਹਨ ਸਿੰਘ ਜੀ ਭਿੰਡਰਾਂ ਵਾਲੇ ਜਿਹੜੇ ਨਾਲ ਬਰਾਬਰ ਸਾਧੂ ਖੜੇ ਹੋਏ ਸੰਤ ਜਰਨੈਲ ਸਿੰਘ ਜੀ ਉਸ ਵੇਲੇ ਇਹਨਾਂ ਦੀ ਚਾਹ ਪਾਣੀ ਦੀ ਸੇਵਾ ਲਈ ਸੇਵਾਦਾਰ ਨਿਯੁਕਤ ਕੀਤਾ ਛੋਟੀ ਉਮਰ ਸੀ ਆਹ ਪੰਜਾਂ ਚੌ ਸਤੂਆਂ ਨੇ ਇੱਕ ਸਾਲ ਲਾ ਕੇ ਸ੍ਰੀ ਅਮਰਸਰ ਸਾਹਿਬ ਰਹਿ ਕੇ ਰਾਂਸਰ ਉੱਥੇ ਫਿਰੇ ਮੰਗਲ ਠੀਕ ਕੀਤੇ ਦੁਬਾਰਾ ਫਿਰੇ ਹੋਂ ਦੇ ਵਿੱਚ ਜਿਹੜਾ ਅੱਜ ਸਰੂਪ ਆ ਇਹਦੇ ਤੁਸੀਂ ਦਰਸ਼ਨ ਕਰ ਲੈ ਜੋ ਹੁਣ ਜੇ ਟਾਈਮ ਗਾਂ ਫੇਕਦੇ ਪੁੱਛ ਲੋ ਕਿ ਤੇ ਹੋਰ ਚੰਗਾ ਵਾਸਤਾ ਕਰਦਾ ਗੱਲ ਆ ਆਹ ਕਿੰਨੇ ਬਿਲਕੁਲ ਹੀ ਸੱਚ ਹੈ ਸਰ ਇਹ ਸਾਨੂੰ ਜਰੂਰ ਪਤਾ ਸੀਗਾ ਕਿ ਮਾਸਟਰ ਤਾਰਾ ਸਿੰਘ ਗੱਦਾਰ ਉਨੇ ਪੰਜਾਬ ਨਾਲ ਵੀ ਗੱਦਾਰੀ ਕੀਤੀ ਪੰਜਾਬੀ ਨਾਲ ਵੀ ਕੀਤੀ ਤੇ ਧਰਮ ਨਾਲ ਵੀ ਕੀਤੀ ਪਰ ਇਹ ਕੀਤਾ ਸੀਗਾ ਮਤਲਬ ਇਹ ਅੱਜ ਤੁਹਾਨੂੰ ਤਾਂ ਪਤਾ ਲੱਗਿਆ ਹਾਂ ਗੁਰਬਾਣੀ ਨਾਲ ਵੀ ਕੀਤੀ ਹਾਂਜੀ ਬਿਲਕੁਲ ਉਹ ਕਿਤੇ ਕੋਈ ਪੁਰਾਣੀ ਗੱਲ ਪੁੱਛਣੀ ਹੋਈ ਤਾਂ ਤੇ ਪੁੱਛ ਲਿਓ ਅਜੇ ਬੁੜੇ ਨੂੰ ਕਹਿੰਦਾ ਹੋਰ ਜਾਂਦਾ ਨਹੀਂ ਜੰਗਾ ਜੰਗਾ